ਕੱਲ੍ਹ ਜੋ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ SC scholarship ਨੂੰ ਲੈ ਕੇ ਆਦੇਸ਼ ਹੈ, ਉਹਨੇ ਇੱਕ ਗੱਲ ਸਪਸ਼ਟ ਕਰਤੀ ਹੈ ਕਿ ਚਾਹੇ 2017 ਤੋਂ 2022 ਤੱਕ ਕਾਂਗਰਸ ਦੀ ਸਰਕਾਰ ਹੋਵੇ ਜਾਂ 2022 ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸੂਬੇ ਦੇ ਵਿੱਚ ਸਰਕਾਰ ਹੋਵੇ, ਇਹ ਦੋਹੇ ਸਰਕਾਰਾਂ ਦਲਿਤ ਵਿਰੋਧੀ ਨੇ ਤੇ ਇਹਨਾਂ ਨੇ ਸਾਡੇ ਦਲਿਤ ਬੱਚਿਆਂ ਦਾ ਹੱਕ ਮਾਰਿਆ, ਉਹਨਾਂ ਦਾ ਸਕਾਲਰਸ਼ਿਪ ਦਾ ਪੈਸਾ ਇਹ ਲੋਕ ਖਾ ਰਹੇ ਨੇ। ਕੈਪਟਨ ਸਾਹਿਬ ਦੀ ਸਰਕਾਰ ਹੋਵੇ ਜਾਂ ਚੰਨੀ ਸਾਹਿਬ ਦੀ ਸਰਕਾਰ ਦੇ ਦੌਰਾਨ ਜੋ ਸਾਧੂ ਸਿੰਘ ਧਰਮਸੋਤ ਨੇ ਕੀਤਾ, ਉਹ ਸਾਰਿਆਂ ਦੇ ਸਾਹਮਣੇ ਹੈ। ਉਹ ਸਕਾਲਰਸ਼ਿਪ ਘੁਟਾਲੇ ਨੂੰ ਕੋਈ ਭੁੱਲਿਆ ਨਹੀਂ। ਪਰ ਹੁਣ ਹਾਈ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਝੂਠ ਬੁਰੇ ਤਰੀਕੇ ਦੇ ਨਾਲ ਬੇਨਕਾਬ ਹੋਇਆ, ਜਦੋਂ ਕੇਂਦਰ ਨੇ ਡਿਟੇਲਡ ਐਫੀਡੇਵਿਟ ਫਾਈਲ ਕਰਕੇ ਕੋਰਟ ਨੂੰ ਦੱਸਿਆ ਕਿ ਅਸੀਂ 60% ਪੰਜਾਬ ਦੀ ਸਰਕਾਰ ਨੂੰ ਦੇ ਚੁੱਕੇ। ਤੇ ਹੁਣ ਭਗਵੰਤ ਮਾਨ ਸਾਹਿਬ ਦੱਸਣ ਕਿ ਉਹ ਪੈਸਾ ਕਿੱਥੇ ਗਿਆ, ਉਹ ਦਲਿਤ ਬੱਚਿਆਂ ਤੱਕ ਕਿਉਂ ਨਹੀਂ ਪਹੁੰਚ ਰਿਹਾ? ਕਿਉਂਕਿ ਰਾਜਨੀਤੀ ਦੇ ਨਾਂ ਤੇ ਸਿਆਸੀ ਤੂੰ ਤੂੰ ਮੈਂ ਮੈਂ ਭਗਵੰਤ ਮਾਨ ਸਾਹਿਬ ਬਹੁਤ ਕਰਦੇ ਨੇ, ਫੋਕੇ ਦਾਅਵੇ ਬਹੁਤ ਕਰਦੇ ਨੇ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅਰਸ਼ਦੀਪ ਸਿੰਘ ਕਲੇਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ, ਉਹਨਾਂ ਵੱਲੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ SC scholarship ਨੂੰ ਲੈ ਕੇ ਘੇਰਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਤਾਂ ਪੈਸਾ ਦਿੱਤਾ ਜਾ ਰਿਹਾ, ਪਰ ਪੰਜਾਬ ਦੇ ਵਿੱਚ ਬੱਚਿਆਂ ਨੂੰ ਪੈਸੇ ਨਹੀਂ ਦਿੱਤੇ ਜਾ ਰਹੇ। ਉਹਨਾਂ ਕਿਹਾ ਕਿ 60-40 ਦੀ ਰੇਸ਼ੋ ਹੁੰਦੀ ਹੈ, 60% ਕੇਂਦਰ ਸਰਕਾਰ ਪਾਉਂਦੀ ਹੈ ਤੇ 40% ਪੰਜਾਬ ਸਰਕਾਰ ਪਾਉਂਦੀ ਹੈ। ਤਾਂ ਹਾਈ ਕੋਰਟ ਦੇ ਵਿੱਚ ਜਦੋਂ ਜਵਾਬ ਦਾਖਲ ਕਰਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸਾਨੂੰ ਕੇਂਦਰ ਨੇ ਪੈਸੇ ਨਹੀਂ ਦਿੱਤੇ, ਤਾਂ ਕੇਂਦਰ ਨੇ ਆਪਣਾ ਪੱਖ ਰੱਖਿਆ, ਤਾਂ ਉੱਥੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਝੂਠੀ ਪਏਗੀ। ਇਹ ਗੱਲ ਕਹਿਣੀ ਹੈ ਅਰਸ਼ਦੀਪ ਸਿੰਘ ਕਲੇਰ ਉਹਨਾਂ ਨੇ।
ਕੱਲ੍ਹ ਜੋ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ SC scholarship ਨੂੰ ਲੈ ਕੇ ਆਦੇਸ਼ ਹੈ, ਉਹਨੇ ਇੱਕ ਗੱਲ ਸਪਸ਼ਟ ਕਰਤੀ ਹੈ ਕਿ ਚਾਹੇ 2017 ਤੋਂ 2022 ਤੱਕ ਕਾਂਗਰਸ ਦੀ ਸਰਕਾਰ ਹੋਵੇ ਜਾਂ 2022 ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸੂਬੇ ਦੇ ਵਿੱਚ ਸਰਕਾਰ ਹੋਵੇ, ਇਹ ਦੋਹੇ ਸਰਕਾਰਾਂ ਦਲਿਤ ਵਿਰੋਧੀ ਨੇ ਤੇ ਇਹਨਾਂ ਨੇ ਸਾਡੇ ਦਲਿਤ ਬੱਚਿਆਂ ਦਾ ਹੱਕ ਮਾਰਿਆ, ਉਹਨਾਂ ਦਾ ਸਕਾਲਰਸ਼ਿਪ ਦਾ ਪੈਸਾ ਇਹ ਲੋਕ ਖਾ ਰਹੇ ਨੇ। ਕੈਪਟਨ ਸਾਹਿਬ ਦੀ ਸਰਕਾਰ ਹੋਵੇ ਜਾਂ ਚੰਨੀ ਸਾਹਿਬ ਦੀ ਸਰਕਾਰ ਦੇ ਦੌਰਾਨ ਜੋ ਸਾਧੂ ਸਿੰਘ ਧਰਮਸੋਤ ਨੇ ਕੀਤਾ, ਉਹ ਸਾਰਿਆਂ ਦੇ ਸਾਹਮਣੇ ਹੈ। ਉਹ ਸਕਾਲਰਸ਼ਿਪ ਘੁਟਾਲੇ ਨੂੰ ਕੋਈ ਭੁੱਲਿਆ ਨਹੀਂ। ਉਸ ਤੋਂ ਬਾਅਦ ਆ ਗਈ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਂਗਰਸ ਦੇ ਲੀਡਰਾਂ ਨੂੰ ਬਚਾਉਣ ਦੇ ਲਈ ਹਾਈ ਕੋਰਟ ਦੇ ਵਿੱਚ ਗਲਤ ਹਲਫਨਾਮਾ ਦਾਇਰ ਕੀਤਾ, ਗਲਤ ਝੂਠ ਉੱਥੇ ਇੱਕ ਜਿਹੜੀ ਗੱਲ ਪ੍ਰਚਾਰੀ ਕਿ ਜੀ ਸਕਾਲਰਸ਼ਿਪ ਦਾ ਪੈਸਾ ਕੇਂਦਰ ਨੇ ਨਹੀਂ ਦਿੱਤਾ, ਕਿਉਂਕਿ 60% ਇਹਦੇ ਚ ਕੇਂਦਰ ਦਾ ਹਿੱਸਾ ਹੁੰਦਾ, 40% ਪੰਜਾਬ ਸਰਕਾਰ ਦਾ। ਪਰ ਹੁਣ ਹਾਈ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਝੂਠ ਬੁਰੇ ਤਰੀਕੇ ਦੇ ਨਾਲ ਬੇਨਕਾਬ ਹੋਇਆ, ਜਦੋਂ ਕੇਂਦਰ ਨੇ ਡਿਟੇਲਡ ਐਫੀਡੇਵਿਟ ਫਾਈਲ ਕਰਕੇ ਕੋਰਟ ਨੂੰ ਦੱਸਿਆ ਕਿ ਅਸੀਂ 60% ਪੰਜਾਬ ਦੀ ਸਰਕਾਰ ਨੂੰ ਦੇ ਚੁੱਕੇ।
ਤੇ ਹੁਣ ਭਗਵੰਤ ਮਾਨ ਸਾਹਿਬ ਦੱਸਣ ਕਿ ਉਹ ਪੈਸਾ ਕਿੱਥੇ ਗਿਆ, ਉਹ ਦਲਿਤ ਬੱਚਿਆਂ ਤੱਕ ਕਿਉਂ ਨਹੀਂ ਪਹੁੰਚ ਰਿਹਾ? ਕਿਉਂਕਿ ਰਾਜਨੀਤੀ ਦੇ ਨਾਂ ਤੇ ਸਿਆਸੀ ਤੂੰ ਤੂੰ ਮੈਂ ਮੈਂ ਭਗਵੰਤ ਮਾਨ ਸਾਹਿਬ ਬਹੁਤ ਕਰਦੇ ਨੇ, ਫੋਕੇ ਦਾਅਵੇ ਬਹੁਤ ਕਰਦੇ ਨੇ, ਪਰ ਮੁੱਖ ਮੰਤਰੀ ਸਾਹਿਬ, ਉਹ ਬੱਚਿਆਂ ਦਾ ਜਿਹੜਾ 600 ਕਰੋੜ ਰੁਪਈਆ ਕੇਂਦਰ ਤੋਂ ਆਇਆ, ਉਹ ਗਿਆ ਕਿੱਥੇ? ਉਹ ਕੇਜਰੀਵਾਲ ਸਾਹਿਬ ਨੂੰ ਹਵਾਈ ਯਾਤਰਾਵਾਂ ਤੇ ਘੁਮਾਉਣ ਤੇ ਖਰਚਤਾ, ਇਲੈਕਸ਼ਨਾਂ ਤੇ ਖਰਚਤਾ, ਮਿਜ਼ੋਰਮ, ਨਾਗਾਲੈਂਡ, ਮਨੀਪੁਰ ਤੱਕ ਇਸ਼ਤਿਹਾਰਾਂ ਤੇ ਖਰਚਤਾ। ਉਹ ਬੱਚਿਆਂ ਨੂੰ ਪੈਸਾ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂਕਿ ਹੁਣ ਹਾਈ ਕੋਰਟ ਦੇ ਆਰਡਰ ਦੇ ਵਿੱਚ ਇੱਕ ਹੋਰ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆਈ ਹੈ ਕਿ ਬਜਟ ਦੇ ਵਿੱਚ ਉਹ ਪੈਸੇ ਦੀ ਐਲੋਕੇਸ਼ਨ ਹੀ ਨਹੀਂ ਹੋਈ। ਮਤਲਬ ਕੇਂਦਰ ਤੋਂ ਪੈਸਾ ਆ ਗਿਆ, ਉਹ ਕਹਿੰਦੇ ਅਸੀਂ ਕੋਰਟ ਦੇ ਵਿੱਚ ਐਫੀਡੇਵਿਟ ਤੇ ਉਹਨਾਂ ਨੇ ਇਹ ਗੱਲ ਕਹਿਤੀ, ਪੰਜਾਬ ਸਰਕਾਰ ਦੇ ਬਜਟ 'ਚ ਉਹਦੀ ਕੋਈ ਐਲੋਕੇਸ਼ਨ ਨਹੀਂ, ਪੰਜਾਬ ਸਰਕਾਰ ਨੇ ਉਹ ਪੈਸਾ ਦਲਿਤ ਬੱਚਿਆਂ ਨੂੰ ਦਿੱਤਾ ਹੀ ਨਹੀਂ। ਇਹ ਤਾਂ ਹੁਣ 2020 ਤੋਂ ਬਾਅਦ ਸਥਿਤੀ ਤਾਂ ਠੀਕ ਹੈ ਕਿ ਉਹ ਪੈਸਾ ਸਿੱਧਾ ਬੱਚਿਆਂ ਦੇ ਖਾਤਿਆਂ 'ਚ ਆ ਰਿਹਾ। ਫਿਰ 17 ਤੋਂ 20 ਵਾਲਾ ਪੈਸਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ, ਕੇਂਦਰ ਤੋਂ ਤਾਂ ਉਹ ਪੈਸਾ ਆ ਗਿਆ, ਪਰ ਉਹ ਪੈਸਾ ਅੱਗੇ ਦਲਿਤ ਬੱਚਿਆਂ ਦੇ ਖਾਤਿਆਂ 'ਚ ਕਿਉਂ ਨਹੀਂ ਗਿਆ? ਉਹਦਾ ਘੋਟਾਲਾ ਕਿਹਨੇ ਕੀਤਾ? ਹੁਣ ਇਹ ਸਰਕਾਰਾਂ ਨੂੰ ਸਾਹਮਣੇ ਆ ਕੇ ਜਵਾਬ ਦੇਣਾ ਪਊ। ਕੱਲ ਜੋ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ SC scholarship ਨੂੰ ਲੈ ਕੇ ਆਦੇਸ਼ ਆਇਆ, ਉਹਨੇ ਇੱਕ ਗੱਲ ਸਪਸ਼ਟ ਕਰਤੀ ਹੈ ਕਿ ਚਾਹੇ 2017 ਤੋਂ 2022 ਤੱਕ ਕਾਂਗਰਸ ਦੀ ਸਰਕਾਰ ਹੋਵੇ ਜਾਂ 2022 ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸੂਬੇ ਦੇ ਵਿੱਚ ਸਰਕਾਰ ਹੋਵੇ, ਇਹ ਦੋਹੇ ਸਰਕਾਰਾਂ ਦਲਿਤ ਵਿਰੋਧੀ ਨੇ ਤੇ ਇਹਨਾਂ ਨੇ ਸਾਡੇ ਦਲਿਤ ਬੱਚਿਆਂ ਦਾ ਹੱਕ ਮਾਰਿਆ, ਉਹਨਾਂ ਦਾ ਸਕਾਲਰਸ਼ਿਪ ਦਾ ਪੈਸਾ ਇਹ ਲੋਕ ਖਾ ਰਹੇ ਨੇ। ਕੈਪਟਨ ਸਾਹਿਬ ਦੀ ਸਰਕਾਰ ਹੋਵੇ ਜਾਂ ਚੰਨੀ ਸਾਹਿਬ ਦੀ ਸਰਕਾਰ ਦੇ ਦੌਰਾਨ ਜੋ ਸਾਧੂ ਸਿੰਘ ਧਰਮਸੋਤ ਨੇ ਕੀਤਾ, ਉਹ ਸਾਰਿਆਂ ਦੇ ਸਾਹਮਣੇ ਹੈ। ਉਹ ਸਕਾਲਰਸ਼ਿਪ ਘੁਟਾਲੇ ਨੂੰ ਕੋਈ ਭੁੱਲਿਆ ਨਹੀਂ। ਉਸ ਤੋਂ ਬਾਅਦ ਆ ਗਈ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਂਗਰਸ ਦੇ ਲੀਡਰਾਂ ਨੂੰ ਬਚਾਉਣ ਦੇ ਲਈ ਹਾਈ ਕੋਰਟ ਦੇ ਵਿੱਚ ਗਲਤ ਹਲਫਨਾਮਾ ਦਾਇਰ ਕੀਤਾ, ਗਲਤ ਝੂਠ ਉੱਥੇ ਇੱਕ ਜਿਹੜੀ ਗੱਲ ਪ੍ਰਚਾਰੀ ਕਿ ਜੀ ਸਕਾਲਰਸ਼ਿਪ ਦਾ ਪੈਸਾ ਕੇਂਦਰ ਨੇ ਨਹੀਂ ਦਿੱਤਾ, ਕਿਉਂਕਿ 60% ਇਹਦੇ ਚ ਕੇਂਦਰ ਦਾ ਹਿੱਸਾ ਹੁੰਦਾ, 40% ਪੰਜਾਬ ਸਰਕਾਰ ਦਾ। ਪਰ ਹੁਣ ਹਾਈ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਝੂਠ ਬੁਰੇ ਤਰੀਕੇ ਦੇ ਨਾਲ ਬੇਨਕਾਬ ਹੋਇਆ, ਜਦੋਂ ਕੇਂਦਰ ਨੇ ਡਿਟੇਲਡ ਐਫੀਡੇਵਿਟ ਫਾਈਲ ਕਰਕੇ ਕੋਰਟ ਨੂੰ ਦੱਸਿਆ ਕਿ ਅਸੀਂ 60% ਪੰਜਾਬ ਦੀ ਸਰਕਾਰ ਨੂੰ ਦੇ ਚੁੱਕੇ। ਤੇ ਹੁਣ ਭਗਵੰਤ ਮਾਨ ਸਾਹਿਬ ਦੱਸਣ ਕਿ ਉਹ ਪੈਸਾ ਕਿੱਥੇ ਗਿਆ, ਉਹ ਦਲਿਤ ਬੱਚਿਆਂ ਤੱਕ ਕਿਉਂ ਨਹੀਂ ਪਹੁੰਚ ਰਿਹਾ? ਕਿਉਂਕਿ ਰਾਜਨੀਤੀ ਦੇ ਨਾਂ ਤੇ ਸਿਆਸੀ ਤੂੰ ਤੂੰ ਮੈਂ ਮੈਂ ਭਗਵੰਤ ਮਾਨ ਸਾਹਿਬ ਬਹੁਤ ਕਰਦੇ ਨੇ, ਫੋਕੇ ਦਾਅਵੇ ਬਹੁਤ ਕਰਦੇ ਨੇ, ਪਰ ਮੁੱਖ ਮੰਤਰੀ ਸਾਹਿਬ, ਉਹ ਬੱਚਿਆਂ ਦਾ ਜਿਹੜਾ 600 ਕਰੋੜ ਰੁਪਈਆ ਕੇਂਦਰ ਤੋਂ ਆਇਆ, ਉਹ ਗਿਆ ਕਿੱਥੇ? ਉਹ ਕੇਜਰੀਵਾਲ ਸਾਹਿਬ ਨੂੰ ਹਵਾਈ ਯਾਤਰਾਵਾਂ ਤੇ ਘੁਮਾਉਣ ਤੇ ਖਰਚਤਾ, ਇਲੈਕਸ਼ਨਾਂ ਤੇ ਖਰਚਤਾ, ਮਿਜ਼ੋਰਮ, ਨਾਗਾਲੈਂਡ, ਮਨੀਪੁਰ ਤੱਕ ਇਸ਼ਤਿਹਾਰਾਂ ਤੇ ਖਰਚਤਾ। ਉਹ ਬੱਚਿਆਂ ਨੂੰ ਪੈਸਾ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂਕਿ ਹੁਣ ਹਾਈ ਕੋਰਟ ਦੇ ਆਰਡਰ ਦੇ ਵਿੱਚ ਇੱਕ ਹੋਰ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆਈ ਹੈ ਕਿ ਬਜਟ ਦੇ ਵਿੱਚ ਉਹ ਪੈਸੇ ਦੀ ਐਲੋਕੇਸ਼ਨ ਹੀ ਨਹੀਂ ਹੋਈ। ਮਤਲਬ ਕੇਂਦਰ ਤੋਂ ਪੈਸਾ ਆ ਗਿਆ, ਉਹ ਕਹਿੰਦੇ ਅਸੀਂ ਕੋਰਟ ਦੇ ਵਿੱਚ ਐਫੀਡੇਵਿਟ ਤੇ ਉਹਨਾਂ ਨੇ ਇਹ ਗੱਲ ਕਹਿਤੀ, ਪੰਜਾਬ ਸਰਕਾਰ ਦੇ ਬਜਟ 'ਚ ਉਹਦੀ ਕੋਈ ਐਲੋਕੇਸ਼ਨ ਨਹੀਂ, ਪੰਜਾਬ ਸਰਕਾਰ ਨੇ ਉਹ ਪੈਸਾ ਦਲਿਤ ਬੱਚਿਆਂ ਨੂੰ ਦਿੱਤਾ ਹੀ ਨਹੀਂ। ਇਹ ਤਾਂ ਹੁਣ 2020 ਤੋਂ ਬਾਅਦ ਸਥਿਤੀ ਤਾਂ ਠੀਕ ਹੈ ਕਿ ਉਹ ਪੈਸਾ ਸਿੱਧਾ ਬੱਚਿਆਂ ਦੇ ਖਾਤਿਆਂ 'ਚ ਆ ਰਿਹਾ।
ਫਿਰ 17 ਤੋਂ 20 ਵਾਲਾ ਪੈਸਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ, ਕੇਂਦਰ ਤੋਂ ਤਾਂ ਉਹ ਪੈਸਾ ਆ ਗਿਆ, ਪਰ ਉਹ ਪੈਸਾ ਅੱਗੇ ਦਲਿਤ ਬੱਚਿਆਂ ਦੇ ਖਾਤਿਆਂ 'ਚ ਕਿਉਂ ਨਹੀਂ ਗਿਆ? ਉਹਦਾ ਘੋਟਾਲਾ ਕਿਹਨੇ ਕੀਤਾ? ਹੁਣ ਇਹ ਸਰਕਾਰਾਂ ਨੂੰ ਸਾਹਮਣੇ ਆ ਕੇ ਜਵਾਬ ਦੇਣਾ ਪਊ।
ਸੋ ਜਿੱਦਾਂ ਕਿ ਅਰਸ਼ਦੀਪ ਸਿੰਘ ਕਲੇਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਨੇ, ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਸਰਕਾਰ ਅਰਸ਼ਦੀਪ ਸਿੰਘ ਕਲੇਰ ਦੀ ਗੱਲ ਦਾ ਕੀ ਜਵਾਬ ਦਿੰਦੀ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।